ਫਰੀਦਕੋਟ ਲੋਕ ਸਭਾ ਹਲਕੇ ਤੋਂ congress ਦੇ ਉਮੀਦਵਾਰ ਮੁਹੰਮਦ ਸਦੀਕ ਵੱਲੋਂ ਬਾਬਾ ਫਰੀਦ ਦੇ ਅਸਥਾਨ ਟਿੱਲਾ ਬਾਬਾ ਫਰੀਦ ਵਿਖੇ ਨਤਮਸਤਕ ਹੋ ਕੇ ਆਪਣਾ ਚੋਣ ਪ੍ਰਚਾਰ ਸ਼ੁਰੂ ਕੀਤਾ ਗਿਆ ਹੈ। ਇਸ ਦੌਰਾਨ ਪਹਿਲੀ ਵਾਰ ਮੁਹੰਮਦ ਸਦੀਕ ਦੇ ਨਾਲ ਉਹਨਾਂ ਨਾਲ ਦੋਗਾਣਾ ਕਰਨ ਵਾਲੀ ਪੰਜਾਬ ਦੀ ਮਕਬੂਲ ਗਾਇਕਾ ਬੀਬੀ ਰਣਜੀਤ ਕੌਰ ਨੇ ਵੀ ਸਟੇਜ ਤੇ ਹਾਜ਼ਰ ਹੋ ਕੇ ਮੁਹੰਮਦ ਸਦੀਕ ਲਈ ਵੋਟਾਂ ਮੰਗੀਆਂ ਹਨ। ਦੱਸ ਦਈਏ ਕਿ ਇਸ ਚੋਣ ਪ੍ਰਚਾਰ 'ਚ ਬਹੁਤ ਸਾਰੇ ਕਾਂਗਰਸੀ ਵਰਕਰ ਅਤੇ ਲੀਡਰ ਇਕੱਠੇ ਹੋਏ, ਜਿਨ੍ਹਾਂ 'ਚ ਫਰੀਦਕੋਟ ਦੇ ਵਿਧਾਇਕ ਕੁਸ਼ਲਦੀਪ ਸਿੰਘ ਢਿੱਲੋਂ, ਮੋਗਾ ਦੇ ਵਿਧਾਇਕ ਡਾਕਟਰ ਕਮਲਜੋਤ ਅਤੇ ਬਾਘਾ ਪੁਰਾਣਾ ਤੋਂ ਵਿਧਾਇਕ ਦਰਸ਼ਨ ਸਿੰਘ ਬਰਾੜ ਤੋਂ ਇਲਾਵਾ ਹੋਰ ਵੀ ਕਈ ਨਾਮਵਰ ਕਾਂਗਰਸੀ ਇੱਥੇ ਪਹੁੰਚੇ ਹੋਏ ਸਨ। ਆਪਣੇ ਚੋਣ ਪ੍ਰਚਾਰ ਦੇ ਦੌਰਾਨ ਮੁਹੰਮਦ ਸਦੀਕ ਨੇ ਮੋਦੀ ਸਰਕਾਰ ਤੇ akali dal ਤੇ ਜੰਮ ਕੇ ਭੜਾਸ ਕੱਢੀ ਹੈ।
ਪੂਰੀ ਉਮੀਦ ਹੈ ਔਰ ਸਟੇਜ ਤੇ ਬੈਠੇ ਸਾਰੇ ਪਤਵੰਤੇ ਸੱਜਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਭੁੱਲ ਗਈ ਸੀ, ਮੈਂ ਨਾ ਬੋਲਣਾ ਨਹੀਂ ਜਾਣਦੀ, ਪਰ ਫਿਰ ਵੀ ਮੈਂ ਕੋਸ਼ਿਸ਼ ਕਰ ਰਹੀ ਹਾਂ, ਆਪਣਾ ਵੀ ਹੌਸਲਾ ਵਧਾਇਆ। ਸੋ ਮੈਂ ਬੇਨਤੀ ਕਰਦੀ ਹਾਂ ਕਿ ਸਾਡੀ ਪੰਜਾਹ ਸਾਲ ਦੀ ਜਿਹੜੀ ਅਸੀਂ ਤੁਹਾਡੀ ਸੇਵਾ ਕੀਤੀ ਹੈ ਗਾਣਿਆਂ ਰਾਹੀਂ, ਹੁਣ ਸਦੀਕ ਸਾਹਿਬ ਤੋਂ ਉਹੀ ਆਪਣੀਆਂ ਵੋਟਾਂ ਪਾ ਕੇ ਤੁਸੀਂ ਹੋਰ ਜ਼ਿਆਦਾ ਸੇਵਾ ਲਓ ਔਰ ਆਪਣੇ ਕੰਮਾਂ ਕਾਰਾਂ ਵਾਸਤੇ, ਆਪਣੇ ਬੱਚਿਆਂ ਵਾਸਤੇ ਉਜਵਲ ਭਵਿੱਖ ਬਣਾਉਣ ਵਾਸਤੇ ਇਹਨਾਂ ਨੂੰ ਪਾਰਲੀਮੈਂਟ 'ਚ ਭੇਜੋ। ਔਰ ਮੈਂ ਨਹੀਂ ਮੈਂ ਵਾਅਦਾ ਕਰਦੀ ਹਾਂ ਵੀ ਸਦੀਕ ਸਾਹਿਬ ਜੋ ਵੀ ਕਰਨਗੇ ਠੀਕ ਕਰਨਗੇ, ਦਰੁਸਤ ਕਰਨਗੇ। ਸੋ ਇਹਨਾਂ ਨੂੰ ਵੋਟਾਂ ਪਾ ਕੇ ਤੁਸੀਂ ਕਾਮਯਾਬ ਬਖਸ਼ੋ।
ਜਨਤਾ ਇਸ ਵੇਲੇ ਬਦਲਾਅ ਵਾਸਤੇ ਮਨ ਬਣਾਈ ਬੈਠੀ ਹੈ ਔਰ ਤੁਸੀਂ ਦੇਖੋਗੇ ਬਈ ਮੋਦੀ ਸਾਹਿਬ ਤੇ ਮੋਦੀ ਸਾਹਿਬ ਦੀ ਪਾਰਟੀ ਬੁਰੀ ਤਰ੍ਹਾਂ ਨਾਲ ਸਾਰੇ ਹਿੰਦੁਸਤਾਨ ਚੋਂ ਹਾਰਨਗੇ। ਪੰਜਾਬ ਦੇ ਵਿੱਚ ਤਾਂ ਬਿਲਕੁਲ ਉਹਨਾਂ ਦਾ ਸੂਪੜਾ ਸਾਫ਼ ਹੋ ਜਾਊਗਾ। ਮੈਂ ਸਾਰੇ ਹਲਕੇ ਦੇ ਐਮਐਲਏ ਆਏ ਸੀ ਜੀ, ਸਾਰੇ ਆਏ ਸੀਗੇ। ਤੁਸੀਂ, ਮੈਂ ਆਪ ਜੀ ਨੂੰ ਬੇਨਤੀ ਕਰਦਾ, ਉਹਨਾਂ ਗੱਲਾਂ ਤੇ ਨਾ ਜਾਓ ਜਿਹੜੇ ਗੱਲ ਸਾਡੀ ਸਾਡੇ ਵਿਰੋਧੀ ਉਠਾ ਰਹੇ ਨੇ। congress ਦਾ ਦੋ ਫਾੜ ਹੈ, congress ਦਾ ਤਿੰਨ ਫਾੜ ਹੈ, ਚਾਰ ਫਾੜ ਹੈ, ਐਸਾ ਕੁਝ ਨਹੀਂ। congress ਇੱਕ ਹੈ। ਜੇ congress ਇੱਕ ਨਾ ਹੁੰਦੀ ਤਾਂ ਸਤੱਤਰ ਸੀਟਾਂ ਨਾ ਲੈ ਕੇ ਜਾਂਦੀ।
ਜੀ, ਲਗਾਤਾਰ ਜਿਹੜਾ ਇਲਜ਼ਾਮ ਲੱਗੇ ਨੇ ਕਿ ਤੁਹਾਨੂੰ ਪੈਰਾਸ਼ੂਟ ਰਾਹੀਂ ਉਤਾਰਿਆ ਗਿਆ ਸਿੱਧਾ
ਇਸ ਗੱਲ ਦੀ ਦਾਅਵੇਦਾਰੀ ਨਹੀਂ ਸੀ ਬਣਦੀ।
ਲੋਕ ਸਭਾ ਸੀਟ ਲਈ, ਕਹਿੰਦੇ ਆ ਵੀ ਪੈਰਾਸ਼ੂਟ ਥਰੂ ਉਤਾਰਿਆ ਗਿਆ, ਜਦ ਕਿ ਹੋਰ ਵੀ ਜਿਹੜੇ ਉਮੀਦਵਾਰ ਜਿਹੜੇ ਇੱਥੇ ਆਲਰੇਡੀ ਜਿਹੜੇ ਉਹ ਜਿਨ੍ਹਾਂ ਦੀ ਦਾਅਵੇਦਾਰੀ ਬਣਦੀ ਸੀ।
ਮੈਂ ਆਪ ਜੀ ਨੂੰ ਦੱਸਾਂ, ਇਹ ਡੈਮੋਕ੍ਰੇਸੀ ਹੈ, ਲੋਕ ਰਾਜ ਹੈ, ਦਾਅਵੇਦਾਰੀ ਸਾਰਿਆਂ ਦੀ ਬਣਦੀ ਹੁੰਦੀ ਹੈ, ਲੇਕਿਨ ਹਾਈ ਕਮਾਂਡ ਪਾਰਟੀ ਇੱਕ ਨੂੰ ਟਿਕਟ ਦਿੰਦੀ ਹੁੰਦੀ ਹੈ। ਬਾਕੀ ਰਹੀ ਗੱਲ ਲੋਕ ਸਭਾ ਦੀ ਟਿਕਟ ਦੀ, ਕਿਉਂਕਿ ਜਿਸ ਤਰ੍ਹਾਂ ਆਈ ਏ ਐਸ ਹੁੰਦਾ, ਜਿਸ ਤਰ੍ਹਾਂ ਆਈ ਪੀ ਐਸ ਹੁੰਦਾ, ਕਿ ਉਹਨੂੰ ਕਿਤੇ ਵੀ ਲਾ ਦਿਓ ਹਿੰਦੁਸਤਾਨ 'ਚ, ਇਸ ਤਰ੍ਹਾਂ ਲੋਕ ਸਭਾ ਦੀ ਸੀਟ ਕੋਈ ਵੀ ਕਿਤੋਂ ਵੀ ਲੜ ਸਕਦਾ। ਇਸ ਕਰਕੇ ਇਹ ਗੱਲ ਕਹਿਣੀ ਵੀ ਇਹ ਪੈਰਾਸ਼ੂਟ ਰਾਹੀਂ ਆਇਆ, ਹੁਣ ਤੁਸੀਂ ਮੈਨੂੰ ਤਾਂ ਪੁੱਛ ਲਿਆ, ਤੁਸੀਂ ਇਹ akali dal ਨੂੰ ਪੁੱਛਿਆ?
akali dal ਦੇ ਤੇ ਵੀ ਇਹੀ ਇਲਜ਼ਾਮ ਪੁੱਛਿਆ ਜੀ, ਉਹਨਾਂ ਨੂੰ ਵੀ ਪੁੱਛਿਆ। ਕਿਉਂਕਿ ਉਹਨਾਂ ਨੂੰ ਵੀ ਜਿਹੜਾ ਅਲੱਗ ਜ਼ਿਲ੍ਹੇ ਤੋਂ ਜਿਹੜਾ ਲਿਆ ਕੇ ਇੱਥੇ ਉਹਨਾਂ ਤੇ ਵੀ ਸੇਮ ਇਲਜ਼ਾਮ ਹੈ।
ਹਾਂਜੀ ਹਾਂਜੀ, ਪਰ ਮੈਂ ਤਾਂ ਪਰ ਮੈਂ ਤਾਂ ਦੋ ਸਾਲ ਢਾਈ ਸਾਲ ਤੋਂ ਜੈਤੋ 'ਚ ਸੇਵਾ ਕਰ ਰਿਹਾ, ਇਸ ਹਲਕੇ 'ਚ ਬੈਠਾ, ਤੇ ਮੇਰੇ ਮੇਰੇ ਉੱਤੇ ਜੇ ਇਹ ਇਲਜ਼ਾਮ ਮੈਂ ਕਹਿ ਸਕਦਾ, ਮੇਰੇ ਉੱਤੇ ਠੱਪਾ ਨਹੀਂ ਲੱਗਦਾ ਜਾਂ ਲੋਕਾਂ ਨੂੰ ਪੁੱਛ ਲਵੋ ਵੀ ਮੈਂ ਬਾਹਰਲਾ।
ਫਰੀਦਕੋਟ ਤੋਂ ਸੰਦੀਪ ਸੇਠੀ ਦੀ ਰਿਪੋਰਟ, ਪੰਜਾਬ ਟੁਡੇ।